ਅਮਰੀਕੀ ਰਾਸ਼ਟਰਪਤੀ ਅਹੁਦੇ ਦੇ ਦਾਅਵੇਦਾਰ ਡੋਨਾਲਡ ਟਰੰਪ ਨੇ ਇਲਜ਼ਾਮ ਲਗਾਏ ਨੇ ਕਿ ਭਾਰਤੀ ਨੇਤਾਵਾਂ ਨੇ ਡੈਮੋਕ੍ਰੈਟਿਕ ਪਾਰਟੀ ਰਾਸ਼ਟਰਪਤੀ ਉਮੀਦਵਾਰ ਹਿਲੇਰੀ ਕਲਿੰਟਨ ਨੂੰ ਦੀ ਕਲਿੰਟਨ ਫਾਊਂਡੇਸ਼ਨ ਵਾਸਤੇ ਪੈਸੇ ਦਿੱਤੇ ਨੇ, ਜਿਸ ਕਰਕੇ ਹਿਲੇਰੀ ਭਾਰਤ ਅਤੇ ਅਮਰੀਕਾ ਦੇ ਪਰਮਾਣੂ ਸਮਝੌਤਿਆਂ ਦਾ ਜ਼ੋਰਦਾਰ ਸਮਰਥਨ ਕਰ ਰਹੀ ਹੈ। ਟਰੰਪ ਨੇ ਇਲਜ਼ਾਮ ਲਗਾਇਆ ਕਿ ਸਮਾਜਵਾਦੀ ਪਾਰਟੀ ਦੇ ਸਾਬਕਾ ਨੇਤਾ ਅਮਰ ਸਿੰਘ ਨੇ ਕਲਿੰਟਨ ਫਾਊਂਡੇਸ਼ਨ ਨੂੰ 10 ਤੋਂ ਲੈ ਕੇ 50 ਲੱਖ ਅਮਰੀਕੀ ਡਾਲਰ ਦਿੱਤੇ ਨੇ, ਜਿਸ ਲਈ ਅਮਰ ਸਿੰਘ ਨੇ ਕੁਝ ਸਾਲ ਪਹਿਲਾਂ ਅਮਰੀਕਾ ਦਾ ਦੌਰਾ ਵੀ ਕੀਤਾ ਸੀ। ਯੂਰਪੀ ਸੰਘ 'ਚ ਬ੍ਰਿਟੇਨ ਦੇ ਸਭ ਤੋਂ ਸੀਨੀਅਰ ਰਾਜਨੇਤਾ ਜੋਨਾਥਨ ਹਿੱਲ ਨੇ ਆਪਣੇ ਅਹੁਦੇ ਤੋਂ ਅਸਤੀਫੇ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਜੋ ਹੋ ਚੁੱਕਿਆ ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਬ੍ਰਿਟੇਨ ਦੇ ਯੂਰਪੀ ਸੰਘ ਤੋਂ ਬਾਹਰ ਹੋਣ ਦੇ ਪੱਖ 'ਚ ਜਨਮਤ ਰਾਏਸ਼ੁਮਾਰੀ ਹੋਣ ਦੇ ਇੱਕ ਦਿਨ ਬਾਅਦ ਹੀ ਉਹਨਾਂ ਨੇ EU ਤੋਂ ਆਪਣੇ ਅਸਤੀਫੇ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਯੂਰਪੀ ਕਮਿਸ਼ਨਰ ਦੇ ਅਹੁਦੇ ਤੇ ਆਪਣਾ ਕੰਮ ਜਾਰੀ ਰੱਖਣਾ ਸਹੀ ਨਹੀਂ ਹੋਵੇਗਾ। ਯੂਰਪੀ ਸੰਘ ਦੇ ਅਲੱਗ ਹੋਣ ਦੇ ਫੈਸਲੇ ਦੇ ਬਾਅਦ ਬ੍ਰਿਟੇਨ ਵਿੱਚ ਇੱਕ ਨਵੀਂ ਮੰਗ ਸ਼ੁਰੂ ਹੋ ਗਈ ਹੈ। ਬ੍ਰੈਗਜ਼ਿਟ ਤੇ ਦੁਬਾਰਾ ਜਨਮਤ ਸੰਗ੍ਰਹਿ ਨੂੰ ਲੈ ਕੇ ਇੱਕ ਆਨਲਾਈਨ ਪਟੀਸ਼ਨ ਦਾਖਲ ਕੀਤੀ ਗਈ ਹੈ। ਹਾਊਸ ਆਫ ਕਾਮਨਸ the website ਉੱਤੇ ਪਾਈ ਗਈ ਇਸ ਯਾਚਿਕਾ ਤੇ ਸ਼ਨੀਵਾਰ ਤੱਕ 20 ਲੱਖ ਤੋਂ ਜ਼ਿਆਦਾ ਲੋਕਾਂ ਨੇ ਸਾਈਨ ਕੀਤੇ ਹੋਏ ਸਨ। ਭਾਰੀ ਸਮਰਥਨ ਦੇ ਕਾਰਨ ਇਹ ਵੈਬਸਾਈਟ ਕ੍ਰੈਸ਼ ਵੀ ਹੋ ਗਈ। ਹੁਣ ਇਸ ਦੇ ਉੱਪਰ ਸੰਸਦ ਵਿੱਚ ਬਹਿਸ ਹੋਵੇਗੀ। ਮੈਨੀਟੋਬਾ ਸਰਕਾਰ ਦਾ ਕਹਿਣਾ ਹੈ ਕਿ ਉੱਤਰੀ ਮੈਨੀਟੋਬਾ ਦੇ ਦੋ ਇਲਾਕਿਆਂ ਦੇ ਨਜ਼ਦੀਕ ਜੰਗਲ 'ਚ ਲੱਗੀ ਅੱਗ ਤੇਜ਼ ਹਵਾਵਾਂ ਨਾਲ ਅੱਗੇ ਵਧਦੀ ਜਾ ਰਹੀ ਹੈ, ਪਰ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ 'ਚ ਇੱਥੇ ਮੀਂਹ ਦੀ ਸੰਭਾਵਨਾ ਜਤਾਈ ਹੈ, ਜਿਸ ਕਾਰਨ ਇਸ ਦੇ ਕਾਬੂ ਹੇਠ ਆਉਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਇਸ ਅੱਗ ਨੇ ਸ਼ਨੀਵਾਰ ਨੂੰ 6.5 ਵਰਗ ਕਿਲੋਮੀਟਰ ਦੇ ਇਲਾਕੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਦਕਿ ਫਾਇਰ ਫਾਈਟਰਸ ਅੱਗ ਤੇ ਕਾਬੂ ਪਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਚੀਨ ਨੇ ਨਵੀਂ ਪੀੜ੍ਹੀ ਦੇ ਰਾਕੇਟ ਦਾ ਸਫਲ ਪ੍ਰੀਖਣ ਕੀਤਾ ਹੈ, ਜੋ ਭਵਿੱਖ ਦੇ ਪੁਲਾੜ ਮਿਸ਼ਨਾਂ ਲਈ ਜ਼ਿਆਦਾ ਭਾਰ ਲਿਜਾ ਸਕਦਾ ਹੈ। ਸਰਕਾਰੀ ਸੰਵਾਦ ਏਜੰਸੀ ਸ਼ਿਨਹੁਆ ਦੀ ਖਬਰ ਮੁਤਾਬਕ ਲੌਂਗ ਮਾਰਚ 7 ਰਾਕੇਟ 53 ਮੀਟਰ ਲੰਬਾ ਹੈ ਅਤੇ ਇਸ ਦਾ ਭਾਰ 597 ਟਨ ਹੈ। ਇਸ ਦਾ ਪ੍ਰੀਖਣ ਵੇਨਚਾਂਗ ਪ੍ਰੀਖਣ ਕੇਂਦਰ ਤੋਂ ਕੀਤਾ ਗਿਆ। ਪ੍ਰੀਖਣ ਦੇ 10 ਮਿੰਟ ਬਾਅਦ ਇਸ ਦਾ ਪੇਲੋਡ ਰਾਕੇਟ ਤੋਂ ਵੱਖ ਹੋ ਗਿਆ ਅਤੇ ਅੰਡਾਕਾਰ ਜਮਾਤ 'ਚ ਦਾਖਲ ਕਰ ਗਿਆ। ਪੂਰਬੀ ਸੀਰੀਆ 'ਚ ਜਿਹਾਦੀਆਂ ਦੇ ਕਬਜ਼ੇ ਵਾਲੇ ਇੱਕ ਸ਼ਹਿਰ 'ਚ ਰੂਸ ਅਤੇ ਰਾਸ਼ਟਰਪਤੀ ਬਸ਼ਰ ਅਲ ਅਸਦ ਦੇ ਸੁਰੱਖਿਆ ਬਲਾਂ ਵੱਲੋਂ ਕੀਤੇ ਗਏ ਹਵਾਈ ਹਮਲੇ 'ਚ 47 ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ 'ਚ ਜ਼ਿਆਦਾਤਰ ਸਧਾਰਨ ਲੋਕ ਸਨ। ਜਾਣਕਾਰੀ ਮੁਤਾਬਕ ਤੇਲ ਸੰਪੰਨ ਡੇਰ ਐਜ਼ੋਰ ਸੂਬੇ 'ਚ IS ਦੇ ਕੰਟਰੋਲ ਵਾਲੇ ਅਲਕੁਰੀਆ ਸ਼ਹਿਰ 'ਚ ਹਵਾਈ ਹਮਲੇ ਕੀਤੇ ਗਏ। ਸੰਸਥਾ ਦੇ ਮੁਖੀ ਰਾਮੀ ਅਬਦੇਲ ਰਹਿਮਾਨ ਨੇ ਕਿਹਾ ਕਿ ਮਾਰੇ ਗਏ ਲੋਕਾਂ 'ਚੋਂ 31 ਲੋਕਾਂ ਦੀ ਪਛਾਣ ਹੋਈ ਹੈ। ਸੋਮਾਲੀਆ ਦੇ ਅਲ-ਸ਼ਬਾਬ ਅੱਤਵਾਦੀ ਸੰਗਠਨ ਨੇ ਮੋਗਦੀਸ਼ੂ ਦੇ ਇੱਕ ਹੋਟਲ 'ਚ ਆਤਮਘਾਤੀ ਹਮਲਾ ਕੀਤਾ, ਜਿਸ 'ਚ ਗਾਰਡ ਅਤੇ ਨਾਗਰਿਕਾਂ ਸਮੇਤ 15 ਲੋਕ ਮਾਰੇ ਗਏ। ਜਾਣਕਾਰੀ ਮੁਤਾਬਕ ਪੁਲਿਸ ਨੇ ਦੱਸਿਆ ਕਿ ਇਸ ਹਮਲੇ 'ਚ ਗਾਰਡ ਅਤੇ ਨਾਗਰਿਕਾਂ ਦੇ ਇਲਾਵਾ ਅੱਤਵਾਦੀ ਵੀ ਮਾਰੇ ਗਏ ਨੇ। ਪੁਲਿਸ ਅਧਿਕਾਰੀ ਮੇਜਰ ਅਲੀ ਮੁਹੰਮਦ ਨੇ ਕਿਹਾ ਕਿ ਹੁਣ ਵੀ ਹੋਟਲ 'ਚ ਅੱਤਵਾਦੀ ਲੁਕੇ ਹੋ ਸਕਦੇ ਨੇ। ਪਾਕਿਸਤਾਨ 'ਚ ਉੱਥੇ ਦੀ ਇੱਕ ਧਾਰਮਿਕ ਸੰਸਥਾ ਦੇ ਨੇਤਾ ਤੇ ਜਾਨਲੇਵਾ ਹਮਲਾ ਕੀਤਾ ਗਿਆ। ਇਹ ਹਮਲਾ ਸ਼ਨੀਵਾਰ ਨੂੰ ਹੋਇਆ, ਜਿਸ ਵਿੱਚ ਨੇਤਾ ਵਾਲ-ਵਾਲ ਬਚ ਗਏ। ਜਮੀਅਤ ਉਲੇਮਾ ਏ ਪਾਕਿਸਤਾਨ ਦਾ ਨੇਤਾ ਅਕੀਲ ਅਜਮ ਔਰੰਗੀ ਇਲਾਕੇ ਵਿੱਚ ਕਾਰ ਵਿੱਚ ਸਫ਼ਰ ਕਰ ਰਹੇ ਸਨ। ਇਸੇ ਦੌਰਾਨ ਉਹਨਾਂ ਤੇ ਅਚਾਨਕ ਅੱਤਵਾਦੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਖਬਰ ਦੀ ਇੱਕ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ।
ਜਮਾਤ ਉਦ ਦਾਵਾ ਦੇ ਮੁਖੀ ਅਤੇ ਮੁੰਬਈ ਹਮਲੇ ਦੇ ਮੁੱਖ ਸਾਜ਼ਿਸ਼ਕਰਤਾ ਹਾਫਿਜ਼ ਸੈਯਦ ਨੇ ਕਿਹਾ ਕਿ ਉਹ ਪਾਕਿਸਤਾਨੀ ਨਦੀਆਂ ਨੂੰ ਮੁਕਤ ਕਰਵਾਉਣ ਲਈ ਭਾਰਤ ਖਿਲਾਫ ਜਿਹਾਦ ਛੇੜਨਗੇ। ਸੈਯਦ ਨੇ ਕੱਲ੍ਹ ਪੰਜਾਬ ਸੂਬੇ ਦੇ ਸਿਆਲਕੋਟ ਜ਼ਿਲ੍ਹੇ 'ਚ ਜਮਾਤ ਦੇ ਕਾਰਕੁਨਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਅਸੀਂ ਆਪਣੀਆਂ ਨਦੀਆਂ ਨੂੰ ਮੁਕਤ ਕਰਵਾਉਣ ਲਈ ਭਾਰਤ ਖਿਲਾਫ ਜਿਹਾਦ ਛੇੜਾਂਗੇ। ਅਮਰੀਕਾ ਨੇ ਸੈਯਦ ਦੇ ਸਿਰ ਤੇ 1 ਕਰੋੜ ਡਾਲਰ ਦਾ ਇਨਾਮ ਰੱਖਿਆ ਹੋਇਆ ਹੈ। ਇਸਲਾਮਿਕ ਸਟੇਟ ਦੇ ਸਰਗਨਾ ਅਲ ਬਗਦਾਦੀ ਰੇਗਿਸਤਾਨ ਵਿੱਚ ਇੰਨੀ ਸ਼ਾਨਦਾਰ ਹਵੇਲੀ ਹੈ ਜੋ ਕਿਸੇ ਮਹਿਲ ਤੋਂ ਘੱਟ ਨਹੀਂ ਹੈ। ਸੀਰੀਆ ਦੀ ਗੱਠਜੋੜ ਫੌਜ ਨੂੰ ਰੇਗਿਸਤਾਨ ਵਿੱਚ ਬਗਦਾਦੀ ਦੀ ਹਵੇਲੀ ਮਿਲੀ ਹੈ, ਜਿਸ ਦੀਆਂ ਤਸਵੀਰਾਂ ਪੋਸਟ ਕੀਤੀਆਂ ਗਈਆਂ ਨੇ। ਹਵੇਲੀ ਵਿੱਚ ਬਗਦਾਦੀ ਦਾ ਨਿੱਜੀ ਸਵਿਮਿੰਗ ਪੂਲ ਅਤੇ ਚਿੜੀਆਘਰ ਵੀ ਹੈ।